ਸ਼੍ਰੀ ਕੇਜਰੀਵਾਲ ਹੁਣ ਰਾਜ ਸਭਾ ਮੈਂਬਰ ਬਣਨ ਦੀ ਬਜਾਏ ਆਪਣੀ ਸਰਕਾਰ ਤੋਂ ਪੰਜਾਬੀਆਂ ਦੇ ਮਸਲਿਆਂ ਨੂੰ ਹੱਲ ਕਰਵਾਉਣ ਤੇ ਅਮਲ ਕਰਨ ਤਾਂ ਬਿਹਤਰ ਹੋਵੇਗਾ। sanjeev arora ਜੋ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਰਾਜ ਸਭਾ ਮੈਂਬਰ ਹਨ, ਉਹਨਾਂ ਦੀ ਰਾਜ ਸਭਾ ਮੈਂਬਰੀ ਸੀਟ ਤੋਂ ਅਸਤੀਫਾ ਦਵਾ ਕੇ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਰਾਜ ਸਭਾ ਮੈਂਬਰ ਬਣਨਾ ਚਾਹੁੰਦੇ ਹਨ, ਇਹ ਤਾਂ ਇੱਕ ਗੈਰ ਇਖਲਾਕੀ ਅਮਲ ਹਨ। ਉਹ ਦਿੱਲੀ ਦੀ ਪਾਰਲੀਮੈਂਟ ਵਿੱਚ ਜਾ ਕੇ ਕੀ ਕਰਨਗੇ, ਜਦੋਂ ਕਿ ਪੰਜਾਬ ਵਿੱਚ ਉਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਅਨੇਕਾਂ ਗੰਭੀਰ ਮਸਲਿਆਂ ਦਾ ਸਾਹਮਣਾ ਕਰ ਰਹੀ ਹੈ। ਇੱਥੇ ਬੇਰੁਜ਼ਗਾਰੀ ਵੱਡੇ ਪੱਧਰ ਤੇ ਫੈਲੀ ਹੋਈ ਹੈ। ਇੱਥੋਂ ਦੇ ਨਿਵਾਸੀਆਂ ਨੂੰ ਸਹੀ ਰੂਪ ਵਿੱਚ ਮੈਡੀਕਲ ਸਹੂਲਤਾਂ ਨਹੀਂ ਮਿਲ ਰਹੀਆਂ। ਇੱਥੋਂ ਤੱਕ ਗਰੀਬ ਲੋਕਾਂ ਕੋਲ ਇੱਕ ਕਮਰੇ ਵਾਲੇ ਮਕਾਨ ਹਨ, ਜਿਸ ਵਿੱਚ ਉਹ ਆਪਣੀ ਧੀ, ਪੁੱਤਰ, ਜਵਾਈ ਦੇ ਨਾਲ-ਨਾਲ ਬਾਰਿਸ਼ ਆਦਿ ਵਿੱਚ ਡੰਗਰ ਵੱਛੇ ਵੀ ਉਸੇ ਕਮਰੇ ਵਿੱਚ ਬੰਨ੍ਹਦੇ ਹਨ। ਅਜਿਹੀ ਸਥਿਤੀ ਵਿੱਚ ਜੀਵਨ ਗੁਜ਼ਾਰ ਰਹੇ ਵੱਡੀ ਗਿਣਤੀ ਵਿੱਚ ਗਰੀਬ ਪੰਜਾਬੀਆਂ ਲਈ ਇਹ ਸਰਕਾਰ ਜਦੋਂ ਕੋਈ ਅਮਲੀ ਰੂਪ ਵਿੱਚ ਕੁਝ ਨਹੀਂ ਕਰ ਰਹੀ, ਤਾਂ ਸ਼੍ਰੀ ਕੇਜਰੀਵਾਲ ਨੂੰ ਚਾਹੀਦਾ ਹੈ ਕਿ ਉਹ ਆਪਣੀ ਸਰਕਾਰ ਤੋਂ ਪੰਜਾਬੀਆਂ ਦੇ ਦਰਪੇਸ਼ ਆ ਰਹੇ ਮਸਲਿਆਂ ਨੂੰ ਹੱਲ ਕਰਵਾਉਣ ਲਈ ਉਦਮ ਕਰਨ, ਨਾ ਕਿ ਰਾਜ ਸਭਾ ਮੈਂਬਰ ਜਾਂ ਹੋਰ ਉੱਚ ਅਹੁਦਿਆਂ ਵੱਲ ਭੱਜਣ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal ਅੰਮ੍ਰਿਤਸਰ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਕੇਜਰੀਵਾਲ ਵੱਲੋਂ ਜਦੋਂ ਦਿੱਲੀ ਵਿੱਚੋਂ ਸਿਆਸੀ ਤੇ ਸਮਾਜਿਕ ਜ਼ਿੰਮੇਵਾਰੀ ਖਤਮ ਹੋ ਗਈ ਹੈ, ਤਾਂ ਉਹਨਾਂ ਦਾ ਸਮੁੱਚਾ ਅਮਲ ਦਿੱਲੀ ਦੀ ਪਾਰਲੀਮੈਂਟ ਵਿੱਚ ਪਹੁੰਚਣ ਤੇ ਕੇਂਦਰਿਤ ਹੋਣਾ, ਅਹੁਦਿਆਂ ਦੀਆਂ ਲਾਲਸਾਵਾਂ ਨੂੰ ਪ੍ਰਤੱਖ ਕਰਨ ਅਤੇ ਪੰਜਾਬੀਆਂ ਨੂੰ ਦਰਪੇਸ਼ ਆ ਰਹੇ ਮਸਲਿਆਂ ਨੂੰ ਆਪਣੀ ਸਰਕਾਰ ਤੋਂ ਹੱਲ ਕਰਵਾਉਣ ਵੱਲ ਧਿਆਨ ਨਾ ਹੋਣ ਉੱਤੇ ਗਹਿਰਾ ਦੁੱਖ ਜ਼ਾਹਰ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਇੱਕ ਵੱਖਰੇ ਬਿਆਨ ਵਿੱਚ ਸੈਂਟਰ ਦੇ ਹੁਕਮਰਾਨਾਂ ਵੱਲੋਂ ਇਹ ਜਾਣਕਾਰੀ ਦੇਣਾ ਕਿ ਕੁੰਭ ਦੇ ਮੇਲੇ ਵਿੱਚ ਤਰੇਹਠ ਕਰੋੜ ਨਿਵਾਸੀਆਂ ਨੇ ਇਸ਼ਨਾਨ ਕੀਤਾ ਹੈ, ਜੋ ਕਿ ਇਹਨਾਂ ਦੀ ਆਸਥਾ ਤੇ ਸ਼ਰਧਾ ਨਾਲ ਸੰਬੰਧ ਰੱਖਦਾ ਹੈ, ਜਿਸ ਵਿੱਚ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ, ਬਲਕਿ ਅਸੀਂ ਇਹਨਾਂ ਦੇ ਧਾਰਮਿਕ ਮਰਿਆਦਾਵਾਂ ਦਾ ਸਤਿਕਾਰ ਕਰਦੇ ਹਾਂ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਸ ਰੰਗ ਵਿੱਚ ਤਰੇਹਠ ਕਰੋੜ ਨਿਵਾਸੀਆਂ ਨੇ ਇਸ਼ਨਾਨ ਕੀਤਾ ਹੈ, ਉਸ ਵਿੱਚ ਤਾਂ ਫੈਕਟਰੀਆਂ, ਸ਼ਹਿਰਾਂ, ਪਿੰਡਾਂ ਦੇ ਸੀਵਰੇਜ ਦਾ ਮਲ ਮੂਤਰ ਸਭ ਇਸ ਗੰਗਾ ਯਮੁਨਾ, ਇੱਥੋਂ ਤੱਕ ਕਿ ਪੰਜਾਬ ਦੇ ਬਿਆਸ ਦਰਿਆਵਾਂ ਵਰਗੇ ਵਿੱਚ ਵੀ ਇਹ ਮਲ ਮੂਤਰ ਤੇ ਬੁੱਢੇ ਨਾਲੇ ਦਾ ਗੰਦਾ ਪਾਣੀ ਜਾ ਰਿਹਾ ਹੈ, ਜਿਸ ਨਾਲ ਇੱਥੋਂ ਦੇ ਨਿਵਾਸੀਆਂ ਦੀ ਸਿਹਤ ਨਾਲ ਵੱਡੀ ਖਿਲਵਾੜ ਹੋ ਰਹੀ ਹੈ। ਇੱਥੇ ਇਹ ਵੀ ਵਰਣਨ ਕਰਨਾ ਜ਼ਰੂਰੀ ਹੈ ਕਿ ਦਮਦਮੀ ਟਕਸਾਲ ਦੇ ਮੁਖੀ harnam singh dhumma ਵੀ ਗੰਗਾ ਇਸ਼ਨਾਨ ਕਰਕੇ ਆਏ ਹਨ ਅਤੇ ਉਸ ਦਾ ਜਲ ਵੀ ਪੀਤਾ ਹੈ ਅਤੇ ਹੋਰਾਂ ਸ਼ਰਧਾਲੂਆਂ ਨੇ ਵੀ ਅਜਿਹਾ ਜ਼ਰੂਰ ਕੀਤਾ ਹੋਵੇਗਾ। ਇੱਥੋਂ ਤੱਕ ਵਜ਼ੀਰ ਆਜ਼ਮ ਸ਼੍ਰੀ ਮੋਦੀ ਜੋ ਵਾਰਾਣਸੀ ਤੋਂ ਐਮ ਪੀ ਹਨ, ਉਹ ਵੀ ਜਦੋਂ ਵਾਰਾਣਸੀ ਜਾਂਦੇ ਹਨ ਤਾਂ ਉਹਨਾਂ ਦਾ ਪਖਾਨਾ ਵੀ ਇਸ ਗੰਗਾ ਵਿੱਚ ਜਾਂਦਾ ਹੈ। ਜਦੋਂ ਇਹ ਮੁਲਕ ਦੇ ਮੁਖੀ ਤੇ ਜ਼ਿੰਮੇਵਾਰ ਸੱਜਣ ਇਹਨਾਂ ਪਵਿੱਤਰ ਦਰਿਆਵਾਂ ਨਦੀਆਂ ਵਿੱਚ ਪੈਣ ਵਾਲੇ ਸੀਵਰੇਜ, ਫੈਕਟਰੀਆਂ ਦੇ ਗੰਦ ਦੀ ਸਫਾਈ ਨਹੀਂ ਕਰਦੇ, ਇਸ ਪਾਣੀ ਨੂੰ ਵਰਤੋਂ ਵਿੱਚ ਲਿਆਉਣ ਦੇ ਕਾਬਲ ਨਹੀਂ ਬਣਾਉਂਦੇ, ਫਿਰ ਇਹ ਆਪਣੀਆਂ ਧਾਰਮਿਕ ਮਰਿਆਦਾਵਾਂ, ਰਹੁ ਰੀਤੀਆਂ ਦੀ ਜ਼ਿੰਮੇਵਾਰੀ ਕਿਵੇਂ ਨਿਭਾ ਸਕਣਗੇ? ਸਰਦਾਰ ਮਾਨ ਨੇ ਸਮੁੱਚੇ ਪੰਜਾਬੀਆਂ ਅਤੇ ਸਿੱਖ ਕੌਮ ਨੂੰ ਉਚੇਚੇ ਤੌਰ ਤੇ ਅਪੀਲ ਕਰਦੇ ਹੋਏ ਕਿਹਾ ਕਿ ਚੌਦਾਂ ਮਾਰਚ ਨੂੰ ਖਾਲਸਾ ਪੰਥ ਦਾ ਮਹਾਨ ਦਿਹਾੜਾ ਹੋਲਾ ਮਹੱਲਾ ਆ ਰਿਹਾ ਹੈ, ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਖਾਲਸਾਈ ਰਵਾਇਤਾਂ ਅਨੁਸਾਰ ਧੂਮ-ਧਾਮ ਨਾਲ ਸਮੁੱਚੀ ਕੌਮ ਮਨਾ ਰਹੀ ਹੈ। ਜਿੱਥੇ shromani akali dal ਅੰਮ੍ਰਿਤਸਰ ਵੱਲੋਂ ਮੀਰੀ ਪੀਰੀ ਕਾਨਫਰੰਸ ਕੀਤੀ ਜਾ ਰਹੀ ਹੈ, ਉੱਥੇ ਸਮੁੱਚੇ ਪੰਜਾਬੀ ਅਤੇ ਸਿੱਖ ਕੌਮ ਸ਼ਰਧਾ ਤੇ ਸਤਿਕਾਰ ਸਹਿਤ ਪਹੁੰਚ ਕੇ ਇਸ ਮੀਰੀ ਪੀਰੀ ਕਾਨਫਰੰਸ ਵਿੱਚ ਦਿੱਤੇ ਜਾਣ ਵਾਲੇ ਸੁਨੇਹੇ ਨੂੰ ਪਿੰਡ-ਪਿੰਡ, ਗਲੀ-ਗਲੀ ਵਿੱਚ ਪਹੁੰਚਾਉਣ ਲਈ ਸਹਿਯੋਗ ਕਰਨ। ਇੱਥੇ ਬੇਰੁਜ਼ਗਾਰੀ ਵੱਡੇ ਪੱਧਰ ਤੇ ਫੈਲੀ ਹੋਈ ਹੈ। ਇੱਥੋਂ ਦੇ ਨਿਵਾਸੀਆਂ ਨੂੰ ਸਹੀ ਰੂਪ ਵਿੱਚ ਮੈਡੀਕਲ ਸਹੂਲਤਾਂ ਨਹੀਂ ਮਿਲ ਰਹੀਆਂ। ਇੱਥੋਂ ਤੱਕ ਗਰੀਬ ਲੋਕਾਂ ਕੋਲ ਇੱਕ ਕਮਰੇ ਵਾਲੇ ਮਕਾਨ ਹਨ, ਜਿਸ ਵਿੱਚ ਉਹ ਆਪਣੀ ਧੀ ਪੁੱਤਰ ਜਵਾਈ ਦੇ ਨਾਲ-ਨਾਲ ਬਾਰਿਸ਼ ਆਦਿ ਵਿੱਚ ਡੰਗਰ ਵੱਛੇ ਵੀ ਉਸੇ ਕਮਰੇ ਵਿੱਚ ਬੰਨ੍ਹਦੇ ਹਨ। ਅਜਿਹੀ ਸਥਿਤੀ ਵਿੱਚ ਜੀਵਨ ਗੁਜ਼ਾਰ ਰਹੇ ਵੱਡੀ ਗਿਣਤੀ ਵਿੱਚ ਗਰੀਬ ਪੰਜਾਬੀਆਂ ਲਈ ਇਹ ਸਰਕਾਰ ਜਦੋਂ ਕੋਈ ਅਮਲੀ ਰੂਪ ਵਿੱਚ ਕੁਝ ਨਹੀਂ ਕਰ ਰਹੀ, ਤਾਂ ਸ਼੍ਰੀ ਕੇਜਰੀਵਾਲ ਨੂੰ ਚਾਹੀਦਾ ਹੈ ਕਿ ਉਹ ਆਪਣੀ ਸਰਕਾਰ ਤੋਂ ਪੰਜਾਬੀਆਂ ਦੇ ਦਰਪੇਸ਼ ਆ ਰਹੇ ਮਸਲਿਆਂ ਨੂੰ ਹੱਲ ਕਰਵਾਉਣ ਲਈ ਉੱਦਮ ਕਰਨ, ਨਾ ਕਿ ਰਾਜ ਸਭਾ ਮੈਂਬਰ ਜਾਂ ਹੋਰ ਉੱਚ ਅਹੁਦਿਆਂ ਵੱਲ ਭੱਜਣ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal ਅੰਮ੍ਰਿਤਸਰ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਕੇਜਰੀਵਾਲ ਵੱਲੋਂ ਜਦੋਂ ਦਿੱਲੀ ਵਿੱਚੋਂ ਸਿਆਸੀ ਤੇ ਸਮਾਜਿਕ ਜ਼ਿੰਮੇਵਾਰੀ ਖਤਮ ਹੋ ਗਈ ਹੈ, ਤਾਂ ਉਹਨਾਂ ਦਾ ਸਮੁੱਚਾ ਅਮਲ ਦਿੱਲੀ ਦੀ ਪਾਰਲੀਮੈਂਟ ਵਿੱਚ ਪਹੁੰਚਣ ਤੇ ਕੇਂਦਰਿਤ ਹੋਣਾ, ਅਹੁਦਿਆਂ ਦੀਆਂ ਲਾਲਸਾਵਾਂ ਨੂੰ ਪ੍ਰਤੱਖ ਕਰਨ ਅਤੇ ਪੰਜਾਬੀਆਂ ਨੂੰ ਦਰਪੇਸ਼ ਆ ਰਹੇ ਮਸਲਿਆਂ ਨੂੰ ਆਪਣੀ ਸਰਕਾਰ ਤੋਂ ਹੱਲ ਕਰਵਾਉਣ ਵੱਲ ਧਿਆਨ ਨਾ ਹੋਣ ਉੱਤੇ ਗਹਿਰਾ ਦੁੱਖ ਜ਼ਾਹਰ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਇੱਕ ਵੱਖਰੇ ਬਿਆਨ ਵਿੱਚ ਸੈਂਟਰ ਦੇ ਹੁਕਮਰਾਨਾਂ ਵੱਲੋਂ ਇਹ ਜਾਣਕਾਰੀ ਦੇਣਾ ਕਿ ਕੁੰਭ ਦੇ ਮੇਲੇ ਵਿੱਚ ਤਰੇਹਠ ਕਰੋੜ ਨਿਵਾਸੀਆਂ ਨੇ ਇਸ਼ਨਾਨ ਕੀਤਾ ਹੈ, ਜੋ ਕਿ ਇਹਨਾਂ ਦੀ ਆਸਥਾ ਤੇ ਸ਼ਰਧਾ ਨਾਲ ਸੰਬੰਧ ਰੱਖਦਾ ਹੈ, ਜਿਸ ਵਿੱਚ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ, ਬਲਕਿ ਅਸੀਂ ਇਹਨਾਂ ਦੇ ਧਾਰਮਿਕ ਮਰਿਆਦਾਵਾਂ ਦਾ ਸਤਿਕਾਰ ਕਰਦੇ ਹਾਂ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਸ ਰੰਗ ਵਿੱਚ ਤਰੇਹਠ ਕਰੋੜ ਨਿਵਾਸੀਆਂ ਨੇ ਇਸ਼ਨਾਨ ਕੀਤਾ ਹੈ, ਉਸ ਵਿੱਚ ਤਾਂ ਫੈਕਟਰੀਆਂ, ਸ਼ਹਿਰਾਂ, ਪਿੰਡਾਂ ਦੇ ਸੀਵਰੇਜ ਦਾ ਮਲ ਮੂਤਰ ਸਭ ਇਸ ਗੰਗਾ ਯਮੁਨਾ, ਇੱਥੋਂ ਤੱਕ ਕਿ ਪੰਜਾਬ ਦੇ ਬਿਆਸ ਦਰਿਆਵਾਂ ਵਰਗੇ ਵਿੱਚ ਵੀ ਇਹ ਮਲ ਮੂਤਰ ਤੇ ਬੁੱਢੇ ਨਾਲੇ ਦਾ ਗੰਦਾ ਪਾਣੀ ਜਾ ਰਿਹਾ ਹੈ, ਜਿਸ ਨਾਲ ਇੱਥੋਂ ਦੇ ਨਿਵਾਸੀਆਂ ਦੀ ਸਿਹਤ ਨਾਲ ਵੱਡੀ ਖਿਲਵਾੜ ਹੋ ਰਹੀ ਹੈ। ਇੱਥੇ ਇਹ ਵੀ ਵਰਣਨ ਕਰਨਾ ਜ਼ਰੂਰੀ ਹੈ ਕਿ ਦਮਦਮੀ ਟਕਸਾਲ ਦੇ ਮੁਖੀ harnam singh dhumma ਵੀ ਗੰਗਾ ਇਸ਼ਨਾਨ ਕਰਕੇ ਆਏ ਹਨ ਅਤੇ ਉਸ ਦਾ ਜਲ ਵੀ ਪੀਤਾ ਹੈ ਅਤੇ ਹੋਰਾਂ ਸ਼ਰਧਾਲੂਆਂ ਨੇ ਵੀ ਅਜਿਹਾ ਜ਼ਰੂਰ ਕੀਤਾ ਹੋਵੇਗਾ। ਇੱਥੋਂ ਤੱਕ ਵਜ਼ੀਰ ਆਜ਼ਮ ਸ਼੍ਰੀ ਮੋਦੀ ਜੋ ਵਾਰਾਣਸੀ ਤੋਂ ਐਮਪੀ ਹਨ, ਉਹ ਵੀ ਜਦੋਂ ਵਾਰਾਣਸੀ ਜਾਂਦੇ ਹਨ ਤਾਂ ਉਹਨਾਂ ਦਾ ਪਖਾਨਾ ਵੀ ਇਸ ਗੰਗਾ ਵਿੱਚ ਜਾਂਦਾ ਹੈ। ਜਦੋਂ ਇਹ ਮੁਲਕ ਦੇ ਮੁਖੀ ਤੇ ਜ਼ਿੰਮੇਵਾਰ ਸੱਜਣ ਇਹਨਾਂ ਪਵਿੱਤਰ ਦਰਿਆਵਾਂ ਨਦੀਆਂ ਵਿੱਚ ਪੈਣ ਵਾਲੇ ਸੀਵਰੇਜ ਫੈਕਟਰੀਆਂ ਦੇ ਗੰਦ ਦੀ ਸਫਾਈ ਨਹੀਂ ਕਰਦੇ, ਇਸ ਪਾਣੀ ਨੂੰ ਵਰਤੋਂ ਵਿੱਚ ਲਿਆਉਣ ਦੇ ਕਾਬਲ ਨਹੀਂ ਬਣਾਉਂਦੇ, ਫਿਰ ਇਹ ਆਪਣੀਆਂ ਧਾਰਮਿਕ ਮਰਿਆਦਾਵਾਂ ਰਹੁ ਰੀਤੀਆਂ ਦੀ ਜ਼ਿੰਮੇਵਾਰੀ ਕਿਵੇਂ ਨਿਭਾ ਸਕਣਗੇ? ਸਰਦਾਰ ਮਾਨ ਨੇ ਸਮੁੱਚੇ ਪੰਜਾਬੀਆਂ ਅਤੇ ਸਿੱਖ ਕੌਮ ਨੂੰ ਉਚੇਚੇ ਤੌਰ ਤੇ ਅਪੀਲ ਕਰਦੇ ਹੋਏ ਕਿਹਾ ਕਿ ਚੌਦਾਂ ਮਾਰਚ ਨੂੰ ਖਾਲਸਾ ਪੰਥ ਦਾ ਮਹਾਨ ਦਿਹਾੜਾ ਹੋਲਾ ਮਹੱਲਾ ਆ ਰਿਹਾ ਹੈ, ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਖਾਲਸਾਈ ਰਵਾਇਤਾਂ ਅਨੁਸਾਰ ਧੂਮ-ਧਾਮ ਨਾਲ ਸਮੁੱਚੀ ਕੌਮ ਮਨਾ ਰਹੀ ਹੈ। ਜਿੱਥੇ shromani akali dal ਅੰਮ੍ਰਿਤਸਰ ਵੱਲੋਂ ਮੀਰੀ ਪੀਰੀ ਕਾਨਫਰੰਸ ਕੀਤੀ ਜਾ ਰਹੀ ਹੈ, ਉੱਥੇ ਸਮੁੱਚੇ ਪੰਜਾਬੀ ਅਤੇ ਸਿੱਖ ਕੌਮ ਸ਼ਰਧਾ ਤੇ ਸਤਿਕਾਰ ਸਹਿਤ ਪਹੁੰਚ ਕੇ ਇਸ ਮੀਰੀ ਪੀਰੀ ਕਾਨਫਰੰਸ ਵਿੱਚ ਦਿੱਤੇ ਜਾਣ ਵਾਲੇ ਸੁਨੇਹੇ ਨੂੰ ਪਿੰਡ-ਪਿੰਡ, ਗਲੀ-ਗਲੀ ਵਿੱਚ ਪਹੁੰਚਾਉਣ ਲਈ ਸਹਿਯੋਗ ਕਰਨ।